ਨੇਹਾ।
ਹਾਂਜੀ ਮੰਮੀ।
ਆ ਨਾ ਕੀ ਲੱਗੀ ਬਣਾਉਣ?
ਮੈਂ ਦਾਲ ਬਣਾਉਣ ਲੱਗੀ।
ਦਾਲ ਨੀ ਬਣਾਉਣੀ, ਆ ਮੀਟ ਬਣਾ ਦੇ। ਉਹ ਨਾ ਕੁੜੀ ਕਹਿੰਦੀ ਮੈਂ ਮੀਟ ਖਾਣਾ ਵਾ।
ਮੰਮੀ, ਮੈਂ ਨੀ ਕਦੇ ਮੀਟ ਬਣਾਇਆ ਤੇ ਨਾ ਮੈਂ ਬਣਾਉਣਾ ਜੇ।
ਕਿਉਂ ਬਣਾਉਣਾ ਕਿਉਂ ਨਹੀਂ? ਬਣਾ ਦੇ, ਤੇ ਜਦੋਂ ਉਹ ਖਾਣਾ ਉਹਨਾਂ ਤੇ ਉਹਨਾਂ ਮੰਗਣਾ ਹੀ ਆ, ਉਹਨਾਂ ਕਹਿਣਾ ਬਣਾ ਕੇ ਦੇ ਵੀ।
ਮੰਮੀ, ਮੇਰਾ ਵੀ ਬੜਾ ਜੀ ਕਰਦਾ ਵਾ ਕਿ ਗੱਡੀਆਂ ਤੇ ਸਾਰਾ ਪਰਿਵਾਰ ਆਪਾਂ ਵੀ ਘੁੰਮਣ ਜਾਈਏ, ਜਿਸ ਤਰ੍ਹਾਂ ਲੋਕੀ ਘੁੰਮਣ ਜਾਂਦੇ ਆ।
ਆਪਣੇ ਕੋਲ ਤੇ ਗੱਡੀ ਨਹੀਂ ਹੈਗੀ ਪੁੱਤ, ਆਪਾਂ ਕਿੱਦਾਂ ਜਾਈਏ ਫਿਰ? ਆਪਾਂ ਸਾਰੀ ਫੈਮਿਲੀ ਨੇ ਜਾਣਾ ਤੇ ਗੱਡੀ ਉਹ ਨਹੀਂ ਹੈਗੀ।
ਤੇ ਕੋਈ ਨੀ ਮੰਮੀ, ਆਪਾਂ ਨੇਹਾ ਭਾਬੀ ਨੂੰ ਕਹਿ ਦਿੰਦੇ ਆ, ਉਹਨੇ ਕਿਹੜਾ ਕੁਛ ਲਿਆਂਦਾ ਹੈ।
ਆਹੋ ਠੀਕ ਹੈ, ਏਦਾਂ ਕਹਿੰਦੇ ਆ ਹਨਾ।
ਏਦਾਂ ਹੀ ਕਹਿੰਦੇ ਚਲੋ।
ਉਹਨੂੰ ਕਹਿੰਦੇ ਆਪਾਂ।
ਮੰਮੀ, ਤੂੰ ਨੇਹਾ ਭਾਬੀ ਨੂੰ ਆਵਾਜ਼ ਦੇ ਹਾਂ, ਕੀ ਕਹਿੰਦੀ ਉਹ?
ਨੇਹਾ।
ਹਾਂਜੀ ਮੰਮੀ ਜੀ।
ਉਰੇ ਆਈ।
ਆਈ। ਹਾਂਜੀ ਮੰਮੀ।
ਤੇ ਨੇਹਾ, ਤੂੰ ਆਪਣੇ ਪੇਕਿਆਂ ਨੂੰ ਫੋਨ ਕਰ, ਆਪਣੇ ਮੰਮੀ ਡੈਡੀ ਨੂੰ, ਵੀ ਗੱਡੀ ਦੇ ਦੇਣ।
ਮੰਮੀ, ਅਜੇ 5 ਮਹੀਨੇ ਤੇ ਵਿਆਹ ਨੂੰ ਹੋਇਆ, ਉਹ ਹੁਣ ਐਡੀ ਛੇਤੀ ਗੱਡੀ ਕਿੱਥੋਂ ਦੇ ਦੇਣਗੇ?
ਤੇ ਉਹਨਾਂ ਨੇ ਦਿੱਤਾ ਵੀ ਕੀ ਆ, ਫਿਰ ਕੀ ਜੇ ਗੱਡੀ ਦੇ ਦੇਣਗੇ ਤੇ।
ਉਹਨਾਂ ਤੋਂ ਨਹੀਂ ਹੋਣਾ ਜੇ ਗੱਡੀ ਗੁੱਡੀ ਦਾ।
ਚੱਲ ਨੀ ਕੁੜੀਏ, ਆਪਾਂ ਫਿਰ ਏਦਾਂ ਕਰੀਏ, ਇਹ ਫਿਰ ਨਹੀਂ ਵੀ ਹਨਾ ਮੰਨਦੀ ਤੇ ਆਪਾਂ ਇਹਦਾ ਕੰਮ ਹੀ ਨਿਬੇੜੀਏ ਫਿਰ। ਇਹਨੇ ਦੇਣਾ ਨੀ ਨਾ ਕੁਛ, ਆਪਾਂ ਇਹਨੂੰ ਜ਼ਹਿਰ ਹੀ ਦੇ ਦਈਏ।
ਚਲੋ ਬਸ ਬਸ।
ਚਲੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਨਨਾਣ ਭਰਜਾਈ ਦਾ ਵੀ ਰਿਸ਼ਤਾ ਭੈਣਾਂ ਵਾਂਗੂ ਹੁੰਦਾ ਹੈ, ਜੇ ਕੋਈ ਸਮਝੇ ਤੇ।
ਜੇ ਜਿਹੜੀਆਂ ਆਪਾਂ ਨੂੰਹਾਂ ਵਿਆਹ ਕੇ ਲਿਆਉਣੇ ਆ ਨਾ, ਉਹ ਵੀ ਆਪਣੀਆਂ ਧੀਆਂ ਬਣਾਓ ਵੀ, ਦਾਜ ਦੀ ਖਾਤਰ ਜ਼ਹਿਰ ਉਹਨਾਂ ਨੂੰ ਨਾ ਪਿਆਓ ਜੀ।
ਜੇ ਸਾਡੀ ਇਹ ਨਿੱਕੀ ਜਿਹੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਜ਼ਰੂਰ ਕਰਿਓ ਜੀ।